ਆਪਾਂ ਖੜੇ ਹਾਂ ਜੀ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਐਡਮਿੰਟਨ ਤੇ ਸਾਡੇ ਨਾਲ ਨੇ ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਮਲਕੀਤ ਸਿੰਘ ਪਨੇਸਰ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਜਾ ਰਿਹਾ ਹੈ ਇਸ ਦੇ ਸੰਬੰਧ ਦੇ ਵਿੱਚ। ਉਹਨਾਂ ਨਾਲ ਸਰਦਾਰ ਬਹਾਦਰ ਸਿੰਘ, ਮੁੱਖ ਹੈੱਡ ਗ੍ਰੰਥੀ ਇਸ ਗੁਰਦੁਆਰਾ ਸਾਹਿਬ ਦੇ। ਆਓ ਆਪਾਂ ਗੱਲ ਕਰਦੇ ਹਾਂ ਦੋਨਾਂ ਸ਼ਖਸੀਅਤਾਂ ਦੇ ਨਾਲ। ਢਾਡੀ ਦਰਬਾਰ, ਇਹ ਜਿਹੜੀ ਪਰੰਪਰਾ ਹੈ, ਇਸ ਤਰ੍ਹਾਂ ਦਾ ਪਹਿਲੀ ਵਾਰ ਇਸ ਤਰ੍ਹਾਂ ਦੇ ਦਰਬਾਰ ਕਰਵਾਇਆ ਜਾ ਰਿਹਾ ਹੈ ਤੇ ਇਸ ਦੇ ਤੁਹਾਡੇ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਇਹ ਸੋਚ ਆਈ, ਕਿਸ ਤਰ੍ਹਾਂ ਸੋਚ?
ਦੇਖੋ ਜੀ, ਪਹਿਲੇ ਤੇ ਮੈਂ ਸਾਰੀਆਂ ਸੰਗਤਾਂ ਨੂੰ ਵਿਸਾਖੀ ਦੀਆਂ ਵਧਾਈਆਂ ਦਿੰਦਾ, ਉਹ ਤੋਂ ਬਾਅਦ ਗੱਲ ਕਰਦੇ ਹਾਂ। ਔਰ ਇਹ ਪ੍ਰੋਗਰਾਮ ਇੱਦਾਂ ਲਿਖਿਆ ਗਿਆ ਵੀ ਇਹ ਮਤਲਬ ਵੀ ਸਾਡਾ ਕੋਈ ਪਹਿਲੇ ਪਲਾਨ ਨਹੀਂ ਸੀ, ਵੀ ਫਿਰ ਅਸੀਂ ਇਹ ਕਿਹਾ ਵੀ ਚਲੋ ਕਮ ਸੇ ਕਮ ਨਵਾਂ ਗੁਰੂ ਘਰ ਖੁੱਲ੍ਹਿਆ, ਇਹਦੇ ਕੁਛ ਨਾ ਕੁਛ ਸਮਾਗਮ ਕੋਈ ਨਾ ਕੁਛ ਕਰਨਾ ਚਾਹੀਦਾ। ਪਰ ਅਸੀਂ ਫਿਰ ਸੋਚੇ ਢਾਡੀ ਦਰਬਾਰ ਕਰਾ।
ਇਸ ਵਾਰ ਪ੍ਰਧਾਨ ਜੀ ਕਿੰਨੇ ਢਾਡੀ ਜਥੇ ਸ਼ਮੂਲੀਅਤ ਕੀਤੀ ਹੈ?
ਪੰਜ ਢਾਡੀ ਜਥੇ ਆ ਜੀ।
ਸਾਡੇ ਨਾਲ ਗ੍ਰੰਥੀ ਸਰਦਾਰ ਬਹਾਦਰ ਸਿੰਘ ਚੱਠਾ, ਉਹ ਸਾਡੇ ਨਾਲ ਨੇ। ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਜਿਹੜੀ ਇਸ ਢਾਡੀ ਪਰੰਪਰਾ ਬਾਰੇ ਵੀ ਕਿਹੜੇ ਕਿਹੜੇ ਢਾਡੀ ਜਥੇ ਨੇ ਸ਼ਾਮਲ ਹੋ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਮਾਗਮ ਰੱਖਿਆ ਸਾਧ ਸੰਗਤ ਜੀ, ਤੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਜੋ ਤਕਰੀਬਨ 6 ਸਾਲ ਹੋ ਗਏ ਗੁਰੂ ਘਰ ਦੀ ਸੇਵਾ ਚੱਲਦੀ ਨੂੰ, ਪ੍ਰਬੰਧਕਾਂ ਨੇ ਉਦਮ ਉਪਰਾਲਾ ਕੀਤਾ ਹੈ ਕਿ ਗੁਰੂ ਘਰ ਕਿਸ ਵਾਸਤੇ ਚਾਹੀਦੇ ਨੇ, ਤੇ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਸਾਡਾ ਜੋ ਵਿਰਸਾ ਹੈ ਢਾਡੀ ਦਰਬਾਰ, ਢਾਡੀ ਜਿਹੜਾ ਅਲੋਪ ਹੋ ਰਿਹਾ, ਇਸ ਕਰਕੇ ਇਹਨਾਂ ਨੇ ਪ੍ਰਬੰਧਕਾਂ ਨੇ ਬਹੁਤ ਵਧੀਆ ਪ੍ਰੋਗਰਾਮ ਉਲੀਕਿਆ ਹੋਇਆ ਹੈ। ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਢਾਡੀ ਦਰਬਾਰ ਛੇਵੇਂ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਇਹ ਢਾਡੀ ਦਰਬਾਰ ਸ਼ੁਰੂ ਕੀਤਾ। ਸਾਧ ਸੰਗਤ ਜੀ, ਜਿਹੜੀਆਂ ਢਾਡੀ ਵਾਰਾਂ ਨੇ ਜਦੋਂ ਜੋਸ਼ ਨਾਲ ਗਾਈਆਂ ਜਾਂਦੀਆਂ ਨੇ, ਉਹਨੂੰ ਬੀਰ ਰਸ ਕਹਿੰਦੇ ਨੇ। ਬੀਰ ਰਸ ਨੌ ਰਸ ਨੇ, ਜਿਨ੍ਹਾਂ ਵਿੱਚੋਂ ਇੱਕ ਬੀਰ ਰਸ ਹੈ ਢਾਡੀ ਰਸ। ਤੇ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਇਹ ਪ੍ਰਬੰਧਕਾਂ ਨੇ ਪ੍ਰੋਗਰਾਮ ਉਲੀਕਿਆ ਹੋਇਆ ਹੈ, ਜਿਸ ਵਿੱਚ ਪੰਥ ਦੇ ਮਹਾਨ ਢਾਡੀ ਜਥੇ, ਪੰਜ ਜਥੇ ਇਸ ਪਵਿੱਤਰ ਸਥਾਨ ਤੇ ਅੱਜ 3 ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਗੁਰੂ ਜਸ ਕੀਰਤਨ ਸੁਣਾਉਣਗੇ ਸੰਗਤਾਂ ਨੂੰ। ਸਰਦਾਰ ਸਾਹਿਬ ਸਰਦਾਰ ਮਲਕੀਤ ਸਿੰਘ ਜੀ, ਜਿਨ੍ਹਾਂ ਨੇ ਗੁਰੂ ਘਰ ਰਾਮਗੜ੍ਹੀਏ ਵੀ ਬਹੁਤ ਸੇਵਾ ਕੀਤੀ ਹੈ, ਕਿਉਂਕਿ ਐਡਮਿੰਟਨ ਵਿਖੇ ਸੰਗਤਾਂ ਬਹੁਤ ਨੇ, ਇੱਥੇ ਜਿੰਨੇ ਮਰਜ਼ੀ ਗੁਰੂ ਘਰ ਬਣ ਜਾਣ ਥੋੜ੍ਹੇ ਨੇ। ਸਾਧ ਸੰਗਤ ਜੀ, ਖੁਸ਼ੀ ਦੇ ਗਮੀ ਦੇ ਸਾਰੀਆਂ ਸੰਗਤਾਂ ਗੁਰੂ ਘਰਾਂ ਵਿੱਚ ਹੀ ਪ੍ਰੋਗਰਾਮ ਕਰਦੀਆਂ ਨੇ। ਇਹ ਤੁਹਾਡਾ ਆਪਣਾ ਸਥਾਨ ਹੈ, ਜੀ ਆਇਆਂ ਨੂੰ। ਅੱਜ ਦੇ ਜੋ ਸਮਾਗਮ ਚੱਲ ਰਹੇ ਨੇ, ਇਹ ਸਾਰੀਆਂ ਸੰਗਤਾਂ ਨੂੰ ਇਸ ਸਮਾਗਮ ਦੀਆਂ, ਢਾਡੀ ਦਰਬਾਰ ਦੀਆਂ ਲੱਖ ਲੱਖ ਵਧਾਈਆਂ।
ਆਓ ਜੀ, ਹੁਣ ਤੁਹਾਨੂੰ ਲੈ ਚੱਲੀਏ ਆਪਾਂ ਅੰਦਰ ਢਾਡੀ ਦਰਬਾਰ, ਜਿੱਥੇ ਕਿ ਢਾਡੀ ਦਰਬਾਰ ਸ਼ੁਰੂ ਹੋਣ ਜਾ ਰਿਹਾ, ਜਿੱਥੇ ਵੱਖ ਵੱਖ ਢਾਡੀ ਆਪਣੀ ਗਾਇਨ ਦਾ ਮੁਜ਼ਾਹਰਾ ਕਰਨਗੇ। ਆਓ ਚੱਲਦੇ ਹਾਂ ਢਾਡੀ ਦਰਬਾਰ ਵਿੱਚ।
ਚੀਰਦੇ ਫੌਲਾਦ ਤਾਈਂ, ਤੀਰ ਅੰਦਾਜ਼ ਤਾਈਂ।
ਚੀਰਦੇ ਫੌਲਾਦ ਤਾਈਂ, ਤੀਰ ਅੰਦਾਜ਼ ਤਾਈਂ।
ਮਾਰੇ ਕਈ ਹੰਕਾਰੇ ਤੇਰੇ, ਹਾਂ, ਮਾਰੇ ਕਈ ਹੰਕਾਰੇ ਤੇਰੇ, ਖੰਡੇ ਦੋ ਧਾਰੇ ਜੀ, ਮਾਰੇ ਕਈ ਹੰਕਾਰੇ ਤੇਰੇ।
ਇਸ ਮੌਕੇ ਤੇ ਵੱਖ-ਵੱਖ ਸੰਸਥਾਵਾਂ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ।
ਜੱਗੀ ਸੰਧੂ ਢਾਡੀਆਂ, ਕਵੀਸ਼ਰਾਂ ਤੇ ਰਾਗੀਆਂ ਦੇ।
ਜੱਗੀ ਸੰਧੂ ਢਾਡੀਆਂ, ਕਵੀਸ਼ਰਾਂ ਤੇ ਰਾਗੀਆਂ ਦੇ।
ਜੱਗੀ ਸੰਧੂ ਢਾਡੀਆਂ ਕਵੀਸ਼ਰਾਂ ਤੇ ਰਾਗੀਆਂ ਦੇ।
ਜੱਗੀ ਸੰਧੂ ਢਾਡੀਆਂ ਕਵੀਸ਼ਰਾਂ ਤੇ ਰਾਗੀਆਂ ਦੇ।
ਤਾਈਂ ਸਤਿਕਾਰੇ ਜਜ਼ਬਾ, ਹਾਂ, ਤਾਈਂ ਸਤਿਕਾਰੇ ਜਜ਼ਬਾ ਖੂਨ 'ਚ ਉਤਾਰੇ ਜੀ। ਤਾਈਂ ਸਤਿਕਾਰੇ ਜਜ਼ਬਾ ਖੂਨ 'ਚ ਉਤਾਰੇ ਜੀ। ਤਾਈਂ ਸਤਿਕਾਰੇ ਜਜ਼ਬਾ ਖੂਨ 'ਚ ਉਤਾਰੇ ਜੀ।
ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹਾਂ ਪਾਤਸ਼ਾਹ, ਨਿਹਚਲ ਚੌਰ ਛੱਤ, ਸਰਵਰੇ ਕਾਇਨਾਤ, ਦੀਨ ਦੁਨੀ ਦੇ ਵਾਲੀ, ਵਾਲੀਏ ਦੋ ਜਹਾਨ, ਪੰਥ ਖਾਲਸਾ ਦੇ ਜਾਨਸ਼ੀਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਮੁਬਾਰਕ ਮੁਕੱਦਸ ਹਜ਼ੂਰੀ ਦੇ ਵਿੱਚ ਆਪਾਂ ਜਿੱਥੇ ਇਹਨਾਂ ਵਿਸਾਖੀ ਦੇ ਪ੍ਰੋਗਰਾਮਾਂ ਨੂੰ ਸਮਰਪਿਤ ਅੱਜ ਦੇ ਦਿਨ ਹਾਜ਼ਰੀ ਭਰੀ ਹੈ ਔਰ ਸਤਿਗੁਰਾਂ ਦੇ ਇਸ ਵੱਡੇ ਦਰ ਦੀ ਚਰਨ ਧੂੜੀ ਨੂੰ ਮੱਥੇ ਤੇ ਲਾਇਆ ਹੈ।
ਨੂੰ ਹੋਣ ਸਵੇਰੇ, ਆਖਰ ਨੂੰ ਹੋਣ ਸਵੇਰੇ, ਰਹਿਣੇ ਹਨੇਰੇ ਨਹੀਂ। ਆ ਲੈ ਫੜ ਕਾਗਜ਼ ਲਿਖ ਦੇ, ਅਸੀਂ ਹੁਣ ਤੇਰੇ ਨਹੀਂ। ਆ ਲੈ ਫੜ ਕਾਗਜ਼ ਲਿਖ ਦੇ। ਉਹ ਤਾਂ ਕੋਈ ਮਰਦ ਨਹੀਂ ਹੁੰਦਾ ਬਿਪਤਾ ਤੋਂ ਡਰਦਾ ਜੋ। ਫਤਿਹ ਉਹਦੇ ਕਦਮ ਚੁੰਮਦੀ, ਬਿਪਤਾ ਨੂੰ ਜਰਦਾ ਜੋ। ਉਹ ਤਾਂ ਕੋਈ ਮਰਦ ਨਹੀਂ ਹੁੰਦਾ ਬਿਪਤਾ ਤੋਂ ਡਰਦਾ ਜੋ। ਫਤਿਹ ਉਹਦੇ ਕਦਮ ਚੁੰਮਦੀ, ਬਿਪਤਾ ਨੂੰ ਜਰਦਾ ਜੋ। ਸਿੰਘਾਂ ਨੂੰ ਮਿਲੂ ਆਜ਼ਾਦੀ, ਸਿੰਘਾਂ ਨੂੰ ਮਿਲੂ ਆਜ਼ਾਦੀ, ਰਹਿਣੇ ਘੇਰੇ ਨਹੀਂ। ਆ ਲੈ ਫੜ ਕਾਗਜ਼ ਲਿਖ ਦੇ, ਅਸੀਂ ਹੁਣ ਤੇਰੇ ਨਹੀਂ। ਆ ਲੈ ਫੜ ਕਾਗਜ਼ ਲਿਖ ਦੇ।
ਸਤਿਨਾਮ ਵਾਹਿਗੁਰੂ ਜੀ, ਵਾਹਿਗੁਰੂ। ਡੰਡੋਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਸਾਰੀ ਸੰਗਤ ਗੱਜ ਕੇ ਬੋਲੋ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਝੱਲੇ ਦੁੱਖ ਦਸਮੇਸ਼ ਨੇ ਦੇਸ਼ ਬਦਲੇ, ਝੱਲੇ ਦੁੱਖ ਦਸਮੇਸ਼ ਨੇ ਦੇਸ਼ ਬਦਲੇ, ਠੋਕਰ ਮਾਰ ਦਿੱਤੀ ਸੁੱਖਾਂ ਸਾਰਿਆਂ ਤੇ ਠੋਕਰ ਮਾਰ ਦਿੱਤੀ ਸੁੱਖਾਂ ਸਾਰਿਆਂ ਤੇ ਹੋ।
ਰਾਜ ਦਾ ਬੰਨਿਆ ਮੁੱਢ ਪਹਿਲਾਂ, ਮੁੱਢ ਪਹਿਲਾਂ, ਮੁੱਢ ਪਹਿਲਾਂ। ਰਾਜ ਦਾ ਬੰਨਿਆ ਮੁੱਢ ਪਹਿਲਾਂ, ਲੋਕ ਰਾਜ ਦਾ ਬੰਨਿਆ ਮੁੱਢ ਪਹਿਲਾਂ, ਸੁੱਟੇ ਫੈਸਲੇ ਪੰਜਾਂ ਪਿਆਰਿਆਂ ਤੇ।
ਜਦੋਂ ਛੱਡਿਆ ਤਖਤ ਅਨੰਦਪੁਰ ਦਾ, ਜਦੋਂ ਛੱਡਿਆ ਤਖਤ ਅਨੰਦਪੁਰ ਦਾ, ਕੀਤਾ ਹਿਰਖ ਨਾ ਕਿਲੇ ਉਸਾਰਿਆਂ ਤੇ, ਕੀਤਾ ਹਿਰਖ ਨਾ ਕਿਲੇ ਉਸਾਰਿਆਂ ਤੇ ਹੋ।
ਰੋੜ ਕਰੋੜਾਂ ਦੀ ਵਿੱਚ ਸਰਸਾ ਦੌਲਤ, ਰੋੜ ਕਰੋੜਾਂ ਦੀ ਵਿੱਚ ਸਰਸਾ ਖਾਲੀ, ਲੰਘ ਗਏ ਪਾਰ ਕਿਨਾਰਿਆਂ ਤੇ ਹੋ।
ਗਾਨੇ ਮੌਤ ਦੇ ਬੰਨ੍ਹ ਕੇ ਤੋਰ ਦਿੱਤੇ, ਤੋਰ ਦਿੱਤੇ, ਤੋਰ ਦਿੱਤੇ। ਗਾਨੇ ਮੌਤ ਦੇ ਬੰਨ੍ਹ ਕੇ ਤੋਰ ਦਿੱਤੇ, ਗਾਨੇ ਮੌਤ ਦੇ ਬੰਨ੍ਹ ਕੇ ਤੋਰ ਦਿੱਤੇ, ਕੀਤਾ ਤਰਸ ਨਾ ਗੁਰਾਂ ਦੁਲਾਰਿਆਂ ਤੇ, ਕੀਤਾ ਤਰਸ ਨਾ ਗੁਰਾਂ ਦੁਲਾਰਿਆਂ ਤੇ ਹੋ।
ਸੇਜ ਸੁੱਖਾਂ ਦੀ ਜੱਗ ਨੂੰ ਦੇਣ ਬਦਲੇ, ਹਾਂ ਦੇਣ ਬਦਲੇ। ਸੇਜ ਸੁੱਖਾਂ ਦੀ ਜੱਗ ਨੂੰ ਦੇਣ ਸੇਜ ਸੁੱਖਾਂ ਦੀ ਜੱਗ ਨੂੰ ਦੇਣ ਬਦਲੇ ਆਪ ਸੌਂ ਗਿਆ ਕੰਢੇ ਖਿਲਾਰਿਆਂ ਤੇ ਹੋ।
ਭੁੱਲ ਜਾਣ ਸੰਸਾਰ ਦੇ ਦੁੱਖ ਚੀਮਾ, ਦੁੱਖ ਚੀਮਾ, ਦੁੱਖ ਚੀਮਾ। ਭੁੱਲ ਜਾਣ ਸੰਸਾਰ ਦੇ ਦੁੱਖ ਚੀਮਾ, ਭੁੱਲ ਜਾਣ ਸੰਸਾਰ ਦੇ ਦੁੱਖ ਚੀਮਾ, ਕਲਗੀ ਧਰ ਦੇ ਕਿਤੇ ਦਿਲਦਾਰਿਆਂ ਤੇ, ਕਲਗੀ ਧਰ ਦੇ ਕਿਤੇ ਦਿਲਦਾਰਿਆਂ ਤੇ। ਹੋ।
ਹੋ।
ਵਾਹਿਗੁਰੂ।